ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਆ ਵੀਡੀਓ ਬੜਾ ਇੱਕ ਵਾਇਰਲ ਹੋ ਰਿਹਾ ਵਾ। ਕਹਿੰਦੇ ਪੈਟਰੋਲ ਦੇ ਵਿੱਚ ਥਰਮਾਕੋਲ ਪਾਉਣ ਦੇ ਨਾਲ ਵੀ ਇਹੋ ਜਿਹਾ ਪਾਵਰਫੁੱਲ ਗਲੋ ਬਣ ਜਾਂਦਾ ਹੈ ਨਾ, ਗਲੂ ਬਣ ਜਾਂਦਾ ਆ, ਜਿਹੜਾ ਕਿ ਆਪਾਂ ਪੱਥਰ ਨੂੰ ਵੀ ਅਗਰ ਜੋੜੀਏ ਤਾਂ ਕਹਿੰਦੇ ਪੱਥਰ ਦੇ ਵਿੱਚ ਵੀ ਮਜ਼ਬੂਤੀ ਆ ਜਾਂਦੀ ਆ। ਲਓ ਜੀ, ਹੁਣ ਆਪਾਂ ਕਰਕੇ ਦੇਖਦੇ ਆ ਟ੍ਰਿਕ ਨੂੰ ਵੀ ਕੰਮ ਕਰਦਾ ਕਿ ਨਹੀਂ ਕਰਦਾਗਾ, ਵੀ ਇਹ ਸੱਚਾਈ ਕਿੰਨੀ ਕੁ ਜ਼ਿਆਦਾ ਹੈਗੀ ਆ। ਅਕਸਰ ਆਪਾਂ ਕਹਿੰਦੇ ਆ ਸੋਸ਼ਲ ਮੀਡੀਆ ਤੇ ਸਭ ਝੂਠ ਦਿਖਾਇਆ ਜਾਂਦਾ ਵਾ। ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਲਾਈਵ ਲਾਈਵ ਦੇਖਣਾ ਵਾ ਤੁਸੀਂ ਵੀ ਕਿੰਨਾ ਕੁ ਪਾਵਰਫੁਲ ਇਹ ਹੈਗਾ ਵਾ ਕਿ ਨਹੀਂ ਹੈਗਾ। ਤੁਸੀਂ ਇਹਨੂੰ ਆਪਣੇ ਘਰ ਵਿੱਚ ਬਣਾ ਕੇ ਵਰਤਣਾ ਕਿ ਨਹੀਂ ਵਰਤਣਾ, ਕਿਤੇ ਤੁਹਾਡਾ ਵੀ ਕੋਈ ਨੁਕਸਾਨ ਨਾ ਹੋ ਜਾਵੇ। ਲਓ ਜੀ, ਸਾਰਾ ਵੀਡੀਓ ਦੇਖ ਕੇ ਜਾਏ, ਜੁੜੇ ਰਹੋ ਸਾਡੇ ਨਾਲ, ਤੁਹਾਡੇ ਸਾਹਮਣੇ ਕਰਾਂਗੇ ਲਾਈਵ, ਕਰਾਂਗੇ ਜੀ ਪਰਦਾਫਾਸ਼।
ਹਾਂਜੀ, ਜਿਹੜੇ ਲੋਕ ਕਹਿੰਦੇ ਆ ਕਿ ਗਲੂ ਬਣਦਾ ਇੱਕ ਬੜਾ ਜ਼ਬਰਦਸਤ ਥਰਮ ਥਰਮਾਕੋਲ ਨੂੰ ਲੈ ਕੇ ਤੇ ਪੈਟਰੋਲ ਨੂੰ ਲੈ ਕੇ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਹੈ ਕਿ ਐਦਾਂ ਇੱਕ ਜ਼ਬਰਦਸਤ ਗਲੂ ਬਣਾਇਆ ਜਾ ਸਕਦਾ ਹੈ ਜਿਹਦੇ ਨਾਲ ਕਿ ਬਹੁਤ ਜਿਹੜਾ ਖਰਚਾ ਹੈ ਉਹ ਬਚ ਸਕਦਾ ਹੈ। ਅੱਜ ਆਪਾਂ ਦੇਖਾਂਗੇ ਉਹ ਪ੍ਰਯੋਗ ਕਰਕੇ ਕਿ ਗਲੂ ਕਿਵੇਂ ਤਿਆਰ ਹੁੰਦਾ ਹੈ ਜਾਂ ਨਹੀਂ ਹੁੰਦਾ। ਸੋ ਸਾਰੀ ਜਿਹੜੀ ਵੀਡੀਓ ਆ ਇਹ ਲਾਈਵ ਬਣਾਈ ਜਾਊਗੀ ਤਾਂ ਕਿ ਦਰਸ਼ਕ ਜਿਹੜੇ ਉਹ ਦੇਖ ਸਕਣ ਕਿ ਕਿਵੇਂ ਇਹ ਪ੍ਰਯੋਗ ਹੁੰਦਾ, ਸਫਲ ਹੁੰਦਾ ਜਾਂ ਨਹੀਂ ਹੁੰਦਾ।
ਹਾਂਜੀ, ਸੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਿਹਾ ਵਾ ਕਿ ਇੰਨਾ ਕੁ ਸਟਰੋਂਗ ਇੱਕ ਗਲੂ ਬਣਦਾ ਵਾ ਜਿਹੜਾ ਕਿ ਪੱਥਰਾਂ ਨੂੰ ਵੀ ਕਹਿੰਦੇ ਜੋੜ ਕੇ ਰੱਖ ਦਿੰਦਾ ਤੇ ਪੱਥਰ ਵੀ ਟੁੱਟਦੇ ਨਹੀਂ ਹੈਗੇ।
ਤੇ
ਅੱਜ ਆਪਾਂ ਤੁਹਾਨੂੰ ਪੂਰਾ ਦਿਖਾਵਾਂਗੇ ਇਹ ਚੀਜ਼ ਕਿ ਕਿੰਨੇ ਕੁ ਮਜ਼ਬੂਤੀ ਹੁੰਦੀ ਆ, ਪੱਥਰ ਤਾਂ ਪੱਥਰ, ਲੱਕੜਾਂ ਵੀ ਇਹ ਚੀਜ਼ਾਂ ਵਾਕਈ ਜੁੜਦੀਆਂ ਕਿ ਨਹੀਂ ਜੁੜਦੀਆਂ। ਚਲੋ ਜੀ, ਤੁਹਾਨੂੰ ਕਰਕੇ ਦਿਖਾਉਂਦੇ ਆ ਸਬੂਤਾਂ ਦੇ ਨਾਲ।
ਹਾਂਜੀ, ਦੇਖੋ ਜੀ, ਆਪਾਂ ਹਾਂ ਪੱਥਰ ਵੀ ਦੋ ਲਏ ਆ ਤੇ ਆਹ ਲੱਕੜਾਂ ਵੀ ਲਈਆਂ ਐ। ਇਹਨਾਂ ਨੂੰ ਹੁਣ ਆਪਾਂ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਦੇਖੋ ਜੀ, ਪੈਟਰੋਲ ਦੀ ਜਿਹੜੀ ਬੋਤਲ ਆ ਉਹ ਆਪਣੇ ਕੋਲ ਹੈਗੀ ਆ। ਆਪਾਂ ਪੈਟਰੋਲ ਹੁਣ ਆਹ ਇੱਕ ਜਾਰ ਆ, ਇਹਦੇ ਵਿੱਚ ਪਾ ਦਿੰਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਡਿਪ ਕਰਦੇ ਆ ਪੈਟਰੋਲ ਦੇ ਵਿੱਚ,
ਆਹ ਦੇਖੋ ਜੀ ਕਿੱਦਾਂ ਮਤਲਬ ਉਹ ਹੋ ਰਿਹਾ ਵਾ, ਮਤਲਬ ਬਬਲਸ ਜੇ ਆ ਰਹੇ ਆ ਤੇ ਖਤਮ ਹੋ ਰਿਹਾ ਵਿੱਚੇ ਵਿੱਚੇ, ਐਕਟੀਵਿਟੀ ਹੋ ਰਹੀ ਆ।
ਮਤਲਬ ਐਕਟੀਵਿਟੀ ਹੋ ਰਹੀ ਆ।
ਹੋਰ ਪਾਓ, ਆਹ ਦੇਖੋ ਕਿੰਨੀ ਸਟਰੋਂਗ ਐਕਟੀਵਿਟੀ ਹੋ ਰਹੀ ਆ। ਸੋ ਆਪਾਂ ਸੋਸ਼ਲ ਮੀਡੀਆ ਤੇ ਉਸ ਚੀਜ਼ ਨੂੰ ਲਿਆ ਰਹੇ ਹਾਂ ਤੁਹਾਡੇ ਸਾਹਮਣੇ ਜਿਹੜਾ ਕਿ ਲੋਕ ਬਣਾ ਰਹੇ ਆ। ਦੇਖਦੇ ਆ ਵੀ ਕਿੰਨਾ ਕੁ ਸਟਰੋਂਗ ਆ। ਅਖੀਰ ਤੇ ਇਹਦੀ ਮਜ਼ਬੂਤੀ ਵੀ ਦਿਖਾਈ ਜਾਊਗੀ ਕਿ ਕਿੰਨੀ ਕੁ ਮਜ਼ਬੂਤੀ ਦਾ ਬਣਦਾ ਆ, ਹੈਨਾ?
ਲਓ ਜੀ, ਇਹ ਹਾਲੇ ਤਾਂ ਜਿਹੜਾ ਜ਼ਬਰਦਸਤ ਚੱਲ ਰਿਹਾ ਫਾਰਮੂਲਾ, ਕਹਿਣ ਤੋਂ ਭਾਵ ਇਹਦੇ 'ਚ ਜਿਹੜਾ ਮਤਲਬ ਪ੍ਰਯੋਗ ਜਿਹੜਾ ਉਹ ਹਕੀਕਤ 'ਚ ਹੋ ਰਿਹਾ ਹੈ।
ਨਹੀਂ ਹੋ ਰਿਹਾ, ਸੱਚ ਦਿਖਾਵਾਂਗੇ ਤੁਹਾਨੂੰ ਜੋ ਵੀ ਹੈਗਾ ਵਾ। ਸਾਡੇ ਨਾਲ ਜੁੜੇ ਕੇ ਰਹੋ ਤੇ ਵੀਡੀਓ ਚੰਗੀ ਲੱਗਦੀ ਹੁੰਦੀ, ਨੌਲੇਜ ਵਾਲੀਆਂ ਵੀਡੀਓ ਹੁੰਦੀਆਂ ਨੇ, ਲਾਈਕ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਾਈਕ ਨਾਲ ਬੜਾ ਹੌਸਲਾ ਮਿਲਦਾ ਸਾਨੂੰ ਹੋਰ ਵੀਡੀਓਜ਼ ਵੀ ਚੰਗੇ ਚੰਗੇ ਬਣਾਈਏ, ਹੈਨਾ ਆਪਾਂ।
ਦੇਖੋ ਜੀ, ਆਪਾਂ ਜਿਹੜਾ ਇਹ ਸਾਰਾ ਵਿੱਚ ਡੁਬੋ ਦਿੱਤਾ ਹੈ।
ਹੋਰ ਪਾ ਲਓ, ਆ ਬਣ ਰਿਹਾ
ਹੁਣ ਆਪਾਂ ਇਹਨੂੰ ਮੈਲਟ ਕਰਦੇ ਆ।
ਪਊਗਾ ਹੋਰ।
ਮਤਲਬ ਪੂਰਾ ਇਹਦੇ 'ਚ ਐਕਟਿਵ ਹੋ ਰਿਹਾ ਹੈ। ਆ ਦੇਖੋ ਤੁਸੀਂ,
ਕਿਸ ਤਰੀਕੇ ਨਾਲ ਕਿੱਦਾਂ ਪਿਘਲ ਰਹੀ ਹੈ ਇਹ ਚੀਜ਼ ਆਪਣੇ ਆਪ। ਪਾਇਆ ਅਸੀਂ ਪੈਟਰੋਲ ਹੀ ਹੈ ਸਿਰਫ।
ਹਾਂ, ਸਿਰਫ ਦੋ ਚੀਜ਼ਾਂ, ਪੈਟਰੋਲ ਤੇ ਆ ਥਰਮਾਕੋਲ ਜਿਹੜੀ ਵਿੱਚ ਪਾਈ ਆ।
ਹਾਂਜੀ, ਇਹਦਾ ਹੀ ਕਮਾਲ ਆ ਜੋ ਹੋਊਗਾ। ਫਿਰ ਅਸੀਂ ਦਿਖਾਵਾਂਗੇ ਵੀ ਹੋਰ ਅਸੀਂ ਘਰ 'ਚ ਕਿੱਥੇ ਕਿੱਥੇ ਨੂੰ ਯੂਜ਼ ਕੀਤਾ।
ਹੋ ਰਹੀ ਨਾ, ਪਿਘਲਦੀ ਹੈ ਨਾ?
ਹਾਂਜੀ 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 ਪੂਰਾ ਜਿਹੜਾ ਇਹਦੇ ਨਾਲ ਐਕਟਿਵ ਹੋ ਰਿਹਾ ਫਾਰਮੂਲਾ, ਦੇਖੋ ਤੁਸੀਂ ਵਿੱਚ ਬੱਬਲਸ ਬਣ ਰਹੇ ਆ।
ਮਤਲਬ ਕਮਾਲ ਦੀ ਚੀਜ਼ ਆ, ਮਤਲਬ ਕੀ ਤੋਂ ਕੀ ਆ ਗਿਆ ਹੈ ਨਾ। ਤੇ ਸੋਸ਼ਲ ਮੀਡੀਆ ਤੇ ਅੱਜ ਆਪਾਂ ਕਰ ਰਹੇ ਹਾਂ ਜੀ ਬੇਨਕਾਬ ਵੀ ਇਹ ਕਿੰਨੀ ਕੁ ਚੀਜ਼ ਕਾਰਗਰ ਹੈਗੀ ਆ, ਕਿੰਨੀ ਕੁ ਨਹੀਂ ਹੈਗੀ, ਜੋ ਵੀ ਹੈਗਾ ਇਹਦਾ।
ਕਹਿੰਦੇ ਪੱਥਰ ਵੀ ਜੁੜ ਜਾਂਦਾ ਹੈ ਤੇ ਜਿਹੜੀ ਲੱਕੜ ਵਗੈਰਾ ਕੋਈ ਵੀ ਚੀਜ਼ ਘਰ ਦੀ ਕੋਈ ਟੁੱਟੀ ਆ, ਕੋਈ ਖਰਾਬ ਹੋਈ ਆ, ਕਿ ਇਹਦੇ ਨਾਲ ਜੋੜੀ ਜਾ ਸਕਦੀ ਆ।
ਕਿੰਨੇ ਜ਼ਿਆਦਾ ਬਬਲਸ ਆ ਜਿੱਦਾਂ ਕੋਠਿਆਂ ਤੇ ਆਪਣੇ ਕਿਨਾਰੇ ਜਿਹਨਾਂ 'ਚ ਪਾਣੀ ਤੁਹਾਨੂੰ ਲੱਗਦਾ ਕਿ ਰਿਸਦਾ ਪਿਆ ਵਾ, ਉੱਥੇ ਵੀ ਜੋੜਾਂ 'ਚ ਵੀ ਇਹਨੂੰ ਆਪਾਂ ਭਰ ਸਕਦੇ ਆ। ਬਾਥਰੂਮ ਦੇ ਸਾਈਡ ਦੇ ਕਿਨਾਰੇ ਖੂੰਜੇ ਜਿਹੜੇ ਹੁੰਦੇ ਕਹਿੰਦੇ ਆਪਾਂ ਉਹਨਾਂ ਨੂੰ ਵੀ ਠੀਕ ਕਰ ਸਕਦੇ ਆ। ਸ਼ੈਂਕ ਦੇ ਆਲੇ ਦੁਆਲੇ ਕਈ ਵਾਰੀ ਟੁੱਟ ਜਾਂਦਾ ਕੁਛ ਨਾ ਕੁਛ ਹੈ ਨਾ, ਉਹਨੂੰ ਵੀ ਆਪਾਂ ਠੀਕ, ਮਤਲਬ ਬਹੁਤ ਕਾਰਗਰ ਚੀਜ਼ ਆ। ਆਪਾਂ ਸਭ ਕੁਝ ਤੁਹਾਨੂੰ ਦਿਖਾ ਬਹੁਤ ਵਧੀਆ ਚੀਜ਼ ਤਿਆਰ ਹੋ ਗਈ ਆ।
ਲਓ ਜੀ, ਹੁਣ ਇਹ ਤਿਆਰ ਹੋ ਚੁੱਕਿਆ ਹੈ। ਹੁਣ ਉਹਨੂੰ ਆਪਾਂ ਇੱਕ ਪੱਥਰ ਤੇ ਅਪਲਾਈ ਕਰਦੇ ਆ। ਆ ਦੇਖੋ ਜੀ, ਪੱਥਰ ਤੁਹਾਡੇ ਸਾਹਮਣੇ ਆ। ਪੱਥਰ ਤੇ ਅਪਲਾਈ ਕਰਕੇ ਹੁਣ ਆਪਾਂ ਦੇਖਦੇ ਆ ਇਹ ਜੁੜਦਾ ਜਾਂ ਨਹੀਂ ਜੁੜਦਾ।
ਨਹੀਂ ਜੋੜਦਾ, ਹਕੀਕਤ ਲੈ ਕੇ ਆਵਾਂਗੇ ਸਾਹਮਣੇ ਤੁਹਾਡੇ ਜੋ ਹੈਗਾ।
ਕਹਿੰਦੇ ਆ ਵੀ ਦਸ ਪੰਦਰਾਂ ਮਿੰਟ ਦੇ ਅੰਦਰ ਇਹ ਸਾਰਾ ਜਿਹੜਾ ਪੱਥਰ ਆ ਵੀ ਇੱਕ ਬਣ ਜਾਂਦਾ, ਜੁੜ ਜਾਂਦਾ ਹੈ।
ਹਾਂਜੀ,
ਇਹ ਹੁਣ ਦੇਖਦੇ ਆ ਜੁੜਦਾ ਨਾ ਜੁੜਦਾ, ਇਹ ਹੁਣ ਸਮਾਂ ਦੱਸੇਗਾ। ਲੋ ਜੀ, ਦੂਜਾ ਵੀ ਆਪਾਂ ਹੁਣ ਆ ਜਿਹੜਾ ਪ੍ਰਯੋਗ ਆ ਇਹ ਕਰਦੇ ਆਪਾਂ ਲੱਕੜ ਤੇ।
ਲੱਕੜ ਤੇ।
ਮੇਰੇ ਖਿਆਲ ਪੈਟਰੋਲ ਅਸੀਂ ਥੋੜਾ ਜ਼ਿਆਦਾ ਪਾ ਲਿਆ ਸੀ, ਇਸ ਕਰਕੇ ਥੋੜਾ ਸਮਾਂ ਲੱਗ ਗਿਆ,
ਹੂੰ ਉਹਦਾ ਪੈਟਰੋਲ ਜ਼ਿਆਦਾ ਸੀ ਸਾਡੇ ਕੋਲ ਤਾਂ ਕਰਕੇ।
ਥੋੜਾ ਸਮਾਂ ਜ਼ਿਆਦਾ ਲੱਗ ਗਿਆ।
ਹਾਂਜੀ, ਲਓ ਜੀ, ਲੱਕੜ ਵੀ ਜੋੜ ਦਿੱਤੀ,
ਲਓ ਜੀ, ਇਹ ਦੋ ਪੀਸ ਜਿਹੜੇ ਲੱਕੜ ਦੇ ਆ, ਦੇਖ ਸਕਦੇ ਤੁਸੀਂ ਪਿਓਰ ਲੱਕੜ ਆ ਇਹ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਜਿਹੜਾ ਆਪਸ ਵਿੱਚ ਜੋੜ ਦਿੱਤਾ ਹੈ
ਜੋੜ ਦਿੱਤਾ ਆ। ਤੁਹਾਨੂੰ ਦਿਖਾਉਂਦੇ ਆ ਜੀ ਇਹਦੀ ਮਜ਼ਬੂਤੀ। ਥੋੜੇ ਜਿਹਾ ਜਿਹੜਾ ਟਾਈਮ ਲੱਗਣਾ ਵਾ, ਉਹ ਟਾਈਮ ਤੋਂ ਬਾਅਦ ਅਸੀਂ ਆਉਂਦੇ ਫਿਰ ਤੁਹਾਨੂੰ ਮਜ਼ਬੂਤੀ ਦਿਖਾਵਾਂਗੇ ਪੂਰੇ ਤਰੀਕੇ ਨਾਲ ਕਿ ਇਹਦੀ ਕਿੰਨੀ ਕੁ ਮਜ਼ਬੂਤੀ ਹੈਗੀ, ਕਿੰਨੀ ਕੁ ਜਾਨ ਆ। ਸੋ ਵੀਡੀਓ ਦਾ ਹਾਂਜੀ,
ਕਿ ਇਹ ਸਾਰਾ ਕੁਝ ਸਹੀ ਆ ਜਾਂ ਗਲਤ ਆ, ਉਹ ਤੁਹਾਡੇ ਸਾਹਮਣੇ ਕੁਝ ਹੀ ਟਾਈਮ 'ਚ ਆਪਾਂ ਦਸ ਮਿੰਟ ਬਾਅਦ ਇਹਨੂੰ ਦੁਬਾਰਾ ਲੈ ਕੇ ਆਉਂਦੇ ਆ, ਫਿਰ ਵੀਡੀਓ ਸ਼ੁਰੂ ਕਰਦੇ ਆ। ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣ ਅੱਧਾ ਪੌਣਾ ਘੰਟਾ ਹੋ ਚੁੱਕਿਆ, ਆਪਾਂ ਦਸ ਮਿੰਟ ਕਿਹਾ ਸੀ, ਉਹ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਕਿਉਂਕਿ ਆਪਾਂ ਥੋੜਾ ਬਿਜ਼ੀ ਹੋ ਗਏ ਸੀ। ਆ ਲਓ ਜੀ, ਇਹ ਜਿਹੜਾ ਪ੍ਰਯੋਗ ਬਿਲਕੁਲ ਸਫਲ ਆ, ਸਹੀ ਗੱਲ ਆ। ਦੇਖੋ ਇਹ ਬਿਲਕੁਲ ਜੁੜ ਚੁੱਕਿਆ ਪੱਥਰ ਤੇ ਆਹ ਲੱਕੜ ਆ ਜੀ, ਲੱਕੜ ਵੀ ਜਿਹੜੀ ਬਿਲਕੁਲ ਜੁੜ ਚੁੱਕੀ ਆ। ਹੁਣ ਜੇ ਆਪਾਂ ਪੱਥਰ ਹੇਠਾਂ ਸੁੱਟਾਂਗੇ ਤਾਂ ਟੁੱਟ ਜਾਊਗਾ ਹਨਾ।
ਹੂੰ ਸੱਟ ਕੇ ਦਿਖਾ ਰਹੇ ਹਾਂ, ਦੇਖੋ ਆ ਦੋ ਲੱਕੜਾਂ ਜੁੜੀਆਂ ਤੁਹਾਡੇ ਸਾਹਮਣੇ ਜੋੜੀਆਂ ਸੀਗੀਆਂ।
ਸੋ ਆਪਾਂ ਲੱਕੜ ਨੂੰ ਹੇਠਾਂ ਸੁੱਟ ਕੇ ਦਿਖਾਓ।
ਲਓ ਜੀ, ਲਓ ਜੀ, ਆ ਲੱਕੜਾਂ ਜੁੜੀਆਂ ਹੋਈਆਂ ਲੱਕੜਾਂ ਵਾ ਜੀ, ਤੁਸੀਂ ਦੇਖ ਸਕਦੇ ਆ ਦੋ ਜਿਹੜੀਆਂ ਆਪਾਂ ਜੋੜੀਆਂ ਸੀ। ਲਓ ਜੀ,
ਲਓ ਜੀ, ਮੰਨ ਲਓ ਆਹ ਦੇਖੋ ਜੀ, ਆਹ ਪੱਥਰ। ਹੁਣ ਕਹਿਣ ਦਾ ਭਾਵ ਇਹ ਬਿਲਕੁਲ ਸਹੀ ਪ੍ਰਯੋਗ ਆ। ਆਪਣੇ ਘਰ ਦਾ ਕੋਈ ਵੀ ਹਿੱਸਾ ਹੋਇਆ, ਕਿਤੇ ਕੋਈ ਇਦਾਂ ਦੀ ਗੱਲਬਾਤ ਹੈਗੀ, ਉਹਨੂੰ ਤੁਸੀਂ ਬਾਜ਼ਾਰ ਤੇ ਪੈਸੇ ਲਾਉਣ ਦੀ ਬਜਾਏ ਆਹ ਪ੍ਰਯੋਗ ਕਰਕੇ ਜੋੜ ਸਕਦੇ ਆ।
ਹਾਂਜੀ, ਸੋ ਬਹੁਤ ਵਧੀਆ ਇਹ ਰਿਹਾ ਵੀ ਸੋਸ਼ਲ ਮੀਡੀਆ ਤੇ ਦਿਖਾਈ ਹੋਈ ਇਹ ਚੀਜ਼ ਬਿਲਕੁਲ ਸਹੀ ਆ,
ਤਾਂ ਹਾਂਜੀ ਹਾਂਜੀ ਸਹੀ ਆ। ਸੋ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸੋ ਜੀ ਕਮੈਂਟ ਕਰਕੇ। ਇਹ ਸਫਲ ਆ ਜੀ ਪ੍ਰਯੋਗ। ਧੰਨਵਾਦ ਜੀ।
ਸਫਲ ਆ ਪ੍ਰਯੋਗ। ਧੰਨਵਾਦ ਜੀ।